ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਬੱਸਾਂ ਦੀ, ਬੱਸਾਂ ਤੇ ਬ੍ਰੇਕ ਦੀ, ਕਿਉਂਕਿ ਅੱਜ ਬਾਰਾਂ ਵਜੇ ਪਨਬੱਸ ਤੇ ਪੀਆਰਟੀਸੀ ਦੀ ਜੋ ਸਰਕਾਰੀ ਬੱਸਾਂ ਨੇ ਉਹ ਨਹੀਂ ਚੱਲਣਗੀਆਂ, ਕਿਉਂਕਿ ਪਨਬੱਸ ਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ, ਕੱਚੇ ਕਰਮੀਆਂ ਦੇ ਵੱਲੋਂ ਬੱਸਾਂ ਤੇ ਬ੍ਰੇਕ ਲਗਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ, ਕਿਉਂਕਿ ਬਾਰਾਂ ਵਜੇ ਚੱਕਾ ਜਾਮ ਕੀਤਾ ਜਾਏਗਾ। ਦੱਸ ਕਿ ਅੱਜ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋਮਵਾਰ ਦਾ ਦਿਨ ਹੈ, ਅੱਜ ਵੱਡੇ ਪੱਧਰ ਤੇ ਲੋਕ ਆਪਣੇ ਕੰਮਾਂ ਕਾਜਾਂ ਨੂੰ ਨਿਕਲਦੇ ਨੇ, ਨੌਕਰੀ ਪੇਸ਼ੇ ਵਾਲੇ ਲੋਕ ਵੀ ਨਿਕਲਦੇ ਨੇ, ਜਿਨ੍ਹਾਂ ਨੂੰ ਕੋਈ ਵੀ ਕੰਮ ਹੁੰਦਾ ਹੈ ਉਹ ਘਰਾਂ ਤੋਂ ਨਿਕਲਦੇ ਨੇ। ਜੋ ਪਬਲਿਕ ਟਰਾਂਸਪੋਰਟੇਸ਼ਨ ਦਾ ਇਸਤੇਮਾਲ ਕਰਦੇ ਨੇ, ਸਰਕਾਰੀ ਬੱਸਾਂ ਦਾ ਇਸਤੇਮਾਲ ਕਰਦੇ ਨੇ, ਉਹਨਾਂ ਨੂੰ ਅੱਜ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਬਾਰਾਂ ਵਜੇ ਤੋਂ ਬਾਅਦ ਸਰਕਾਰੀ ਬੱਸਾਂ ਨਹੀਂ ਚੱਲਣਗੀਆਂ। ਪਨਬੱਸ, ਪੰਜਾਬ ਰੋਡਵੇਜ਼ ਤੇ ਪਨਬੱਸ ਦੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਕਰਨ ਦਾ ਐਲਾਨ ਕੀਤਾ ਗਿਆ ਹੈ, ਕਿਉਂਕਿ ਦੁਪਹਿਰੇ ਬਾਰਾਂ ਵਜੇ ਤੋਂ ਹੜਤਾਲ ਤੇ ਜਾਣਗੇ ਇਹ ਕੱਚੇ ਮੁਲਾਜ਼ਮ। ਕਿਲੋਮੀਟਰ ਸਕੀਮ ਬੱਸਾਂ ਪਾਉਣ ਦਾ ਟੈਂਡਰ ਖੋਲ੍ਹਣ ਦਾ ਦਰਅਸਲ ਇਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਡਿਮਾਂਡ ਵੀ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਪੰਜਾਬ 'ਚ ਅੱਜ ਯਾਨੀ ਕਿ ਦੁਪਹਿਰੇ ਬਾਰਾਂ ਵਜੇ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੀ ਬੱਸਾਂ ਨਹੀਂ ਚੱਲਣਗੀਆਂ। ਪੰਜਾਬ ਰੋਡਵੇਜ਼, ਪਨਬੱਸ ਤੇ P R T C contracts worker union kilometre scheme ਦੇ ਵਿਰੋਧ 'ਚ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇ ਟੈਂਡਰ ਖੁੱਲਦਾ ਹੈ ਤੇ ਉਹ ਹੜਤਾਲ ਤੇ ਜਾਣਗੇ। ਇਨਫੈਕਟ ਬਾਰਾਂ ਵਜੇ ਤੋਂ ਚੱਕਾ ਜਾਮ ਦਾ ਐਲਾਨ ਵੀ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ। ਸਰਕਾਰ ਕਿਲੋਮੀਟਰ ਸਕੀਮ ਦੇ ਤਹਿਤ ਨਿੱਜੀ ਬੱਸਾਂ ਦਾ ਟੈਂਡਰ ਖੋਲ੍ਹ ਕੇ ਸਰਕਾਰੀ ਖਜ਼ਾਨੇ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਇਹ ਤਰਕ ਦਿੱਤਾ ਜਾ ਰਿਹਾ ਹੈ। ਤੇ ਸਾਡੇ ਨਾਲ ਹਰਕੇਸ਼ ਵਿੱਕੀ ਜੁੜੇ ਹੋਏ ਨੇ, ਵਾਈਸ ਪ੍ਰੈਜ਼ੀਡੈਂਟ ਨੇ ਪੀਆਰਟੀਸੀ ਯੂਨੀਅਨ ਦੇ। ਹਰਕੇਸ਼ ਜੀ, ਸਵਾਗਤ ਹੈ ਤੁਹਾਡਾ News eighteen Punjab ਤੇ। ਬਾਰਾਂ ਵਜੇ ਚੱਕਾ ਜਾਮ ਦਾ ਐਲਾਨ, ਕੀ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਤੁਹਾਨੂੰ ਅਪਰੋਚ ਕੀਤਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਿਲਕੁਲ ਜੀ, ਸਾਡੀਆਂ ਲਗਭਗ ਪੰਜਾਹ ਤੋਂ ਪਚਵੰਜਾ ਮੀਟਿੰਗਾਂ ਨੇ ਜਿਹੜੀਆਂ ਸਰਕਾਰ ਨਾਲ ਹੋ ਚੁੱਕੀਆਂ ਨੇ, ਸਾਡੇ ਉੱਚ ਅਧਿਕਾਰੀਆਂ ਨਾਲ ਹੋ ਚੁੱਕੀਆਂ ਨੇ।
ਹੂੰ
ਟੇਬਲ ਟਾਕ ਤੇ ਬਹਿ ਕੇ ਅਸੀਂ ਮੀਟਿੰਗ ਕੀਤੀ ਹੈ। ਜਿਹੜੀਆਂ ਪ੍ਰਾਈਵੇਟ ਬੱਸਾਂ ਕਿਲੋਮੀਟਰ ਸਕੀਮ ਦੀਆਂ ਪੈ ਰਹੀਆਂ ਨੇ, ਉਹ ਸਾਡੇ ਮਹਿਕਮੇ ਨੂੰ, ਸਾਡੇ ਵਿਭਾਗ ਨੂੰ ਬਹੁਤ ਵੱਡੇ ਘਾਟੇ ਵੱਲ ਲੈ ਕੇ ਜਾ ਰਹੀਆਂ ਨੇ, ਜਿਹਦੀ ਅਸੀਂ ਤਰਕ ਦੇ ਆਧਾਰ ਤੇ ਗੱਲਬਾਤ ਕੀਤੀ ਹੈ ਤੇ ਸਾਡੇ ਅਧਿਕਾਰੀ ਵੀ ਮੰਨੇ ਨੇ ਵੀ ਇਹ ਗੱਡੀਆਂ ਨੇ ਜਿਹੜੀਆਂ ਮਹਿਕਮੇ ਨੂੰ ਘਾਟੇ ਵੱਲ ਲੈ ਕੇ ਜਾ ਰਹੀਆਂ ਨੇ।
ਹੂੰ ਹੂੰ
ਤੇ ਵਿਭਾਗ ਦੀ ਲਗਭਗ ਸਾਢੇ ਤਿੰਨ ਸਾਲ, ਪੌਣੇ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਦੋਨੇ ਅਦਾਰਿਆਂ ਵਿੱਚ, ਪੰਜਾਬ ਰੋਡਵੇਜ਼, ਪੀਆਰਟੀਸੀ, ਦੋਨਾਂ ਅਦਾਰਿਆਂ ਦੇ ਵਿੱਚ ਹਾਲੇ ਤੱਕ ਇੱਕ ਵੀ ਬੱਸ ਆ ਜਿਹੜੀ ਆਪਣੀ ਸਰਕਾਰ ਨੇ ਨਹੀਂ ਪਾਈ, ਜਿਸ ਕਰਕੇ ਸਾਡੇ ਸਮੂਹ ਕਾਮਿਆਂ ਦੇ ਵਿੱਚ ਜਿਹੜਾ ਇਹ ਰੋਸ ਹੈ ਤੇ ਅਸੀਂ ਕਿਲੋਮੀਟਰ ਗੱਡੀਆਂ ਦਾ ਜਿਹੜਾ ਇਹ ਵਿਰੋਧ ਕਰਦੇ ਹਾਂ।
ਹੂੰ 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 ਨਹੀਂ, ਅੱਜ ਦਾ ਜੋ ਤੁਹਾਡਾ ਪ੍ਰੋਗਰਾਮ ਹੈ, ਇਸ ਬਾਬਤ ਕਿਸੇ ਸਰਕਾਰ ਦੇ ਨੁਮਾਇੰਦੇ ਨੇ ਅਪਰੋਚ ਤੁਹਾਨੂੰ ਕੀਤਾ ਕਿ ਗੱਲਬਾਤ ਦੇ ਲਈ ਆਓ? ਕਿਉਂਕਿ ਪਹਿਲਾਂ ਤੇ ਕਈ ਮੀਟਿੰਗਸ ਹੋ ਚੁੱਕੀਆਂ ਨੇ, ਹਾਲਾਂਕਿ ਬੇਸਿੱਟਾ ਰਹੀਆਂ ਨੇ, ਕੋਈ ਨਤੀਜਾ ਉਹਨਾਂ ਦਾ ਨਹੀਂ ਨਿਕਲਿਆ।
ਬਿਲਕੁਲ ਜੀ, ਸਾਡੀ ਪਿੱਛੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਫਿਕਸ ਹੋਈ ਸੀਗੀ ਤੇ ਉਹ ਮੀਟਿੰਗ ਹੈ ਜਿਹੜੀ ਉਹ ਨਹੀਂ ਹੋਈ ਹੈਗੀ, ਤੇ ਸਾਡੀ ਉੱਚ ਅਧਿਕਾਰੀਆਂ ਨਾਲ ਉਹ ਮੀਟਿੰਗ ਹੋਈ ਸੀਗੀ ਚੰਡੀਗੜ੍ਹ।
ਹੂੰ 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 ਹੂੰ
ਉੱਥੇ ਵੀ ਅਸੀਂ ਜਾਣੀ ਕਿ ਸਾਡੇ ਅਧਿਕਾਰੀਆਂ ਨੂੰ, ਜਿਵੇਂ ਮਾਨਯੋਗ ਸਾਡੇ ਸੈਕਟਰੀ ਟਰਾਂਸਪੋਰਟ ਨੇ, ਮੰਤਰੀ ਜੀ ਨੇ, ਉਹਨਾਂ ਨਾਲ ਕਾਫੀ ਮੀਟਿੰਗਾਂ ਪਿਛਲੇ ਸਮੇਂ 'ਚ ਹੋਈਆਂ ਨੇ।
ਹੂੰ ਹੂੰ
ਤਰਕ ਦੇ ਹਿਸਾਬ ਤੇ ਅਸੀਂ ਗੱਲਬਾਤ ਕੀਤੀ ਹੈ। ਪਤਾ ਨਹੀਂ ਕੀ ਉਹਨਾਂ ਦੀ ਮਜਬੂਰੀ ਹੈ ਅਧਿਕਾਰੀ।
ਨਹੀਂ ਤੇ ਮੀਟਿੰਗ 'ਚ ਕੀ ਕੁਝ ਗੱਲਬਾਤ ਹੁੰਦੀ ਹੈ?
ਬਿਲਕੁਲ ਜੀ, ਉਹ ਕਹਿੰਦੇ ਆ ਵੀ ਵਿਭਾਗ ਦੀਆਂ ਜਿਹੜੀਆਂ ਬੱਸਾਂ ਨੇ ਉਹਨਾਂ ਨੂੰ ਸਮਾਂ ਲੱਗੇਗਾ, ਸਾਲ ਲੱਗੇਗਾ, ਲਗਭਗ ਚਾਰ ਸਾਲ ਹੋ ਗਏ ਤੇ ਇੱਕ ਸਾਲ ਦਾ ਸਮਾਂ ਸਰਕਾਰ ਕੋਲ ਰਹਿ ਗਿਆ ਜੀ।
ਹੂੰ ਹੂੰ
ਜਿਸ ਕਰਕੇ ਸਾਨੂੰ ਕਿਤੇ ਨਾ ਕਿਤੇ ਇਹ ਡਰ ਵੀ ਹੈ ਜਿਹੜੀਆਂ ਵਿਭਾਗ ਦੀਆਂ ਬੱਸਾਂ ਨੇ ਇਹਨਾਂ ਨੇ ਨਹੀਂ ਪਾਉਣੀਆਂ ਤੇ ਸਾਡੀ ਜਿਹੜੀ ਨੌਕਰੀ ਹੈ, ਜਿਹੜੇ ਸਾਡੇ ਡਿਊਟੀ ਕਰ ਰਹੇ ਆ, ਚਾਹੇ ਉਹ ਡਰਾਈਵਰ ਹੈ ਚਾਹੇ ਵਰਕਸ਼ਾਪ ਦੇ ਸਾਡੇ ਸਾਥੀ ਆ, ਸਾਨੂੰ ਇਹ ਖਦਸ਼ਾ ਬਣਿਆ ਵੀ ਸਾਡੇ ਜਿਹੜੇ ਸਾਥੀ ਆ ਉਹਨਾਂ ਨੂੰ ਨੌਕਰੀਆਂ ਤੋਂ ਕੱਢਿਆ ਜਾਵੇਗਾ, ਕਿਉਂਕਿ ਜੇਕਰ ਪ੍ਰਾਈਵੇਟ ਗੱਡੀਆਂ ਪੈਂਦੀਆਂ, ਪ੍ਰਾਈਵੇਟ ਗੱਡੀਆਂ ਤੇ ਪ੍ਰਾਈਵੇਟ ਡਰਾਈਵਰ ਹੋਏਗਾ, ਜਿਹੜਾ ਉਹਦਾ ਮੇਨਟੇਨੈਂਸ ਦਾ ਖਰਚਾ ਹੈਗਾ, ਮੇਨਟੇਨੈਂਸ ਦਾ ਕੰਮ ਉਹ ਸਾਰਾ ਬਾਹਰ ਹੋਏਗਾ।
ਹੂੰ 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 ਹੂੰ
ਸਾਡੀ ਵਰਕਸ਼ਾਪ ਦੇ ਵਿੱਚ ਜਿਹੜੇ ਸਾਡੇ ਮੁੰਡੇ ਰੁਜ਼ਗਾਰ ਤੇ ਲੱਗੇ ਆ ਉਹਨਾਂ ਨੂੰ ਨੌਕਰੀਆਂ ਤੋਂ ਬਾਹਰ ਕੀਤਾ ਜਾਊਗਾ ਤੇ ਜਿਹੜੇ ਡਰਾਈਵਰ ਨੇ, ਸਾਡੀ ਡਰਾਈਵਰ ਦੀ ਵੈਕੈਂਸੀ ਹੈ ਜਿਹੜੀ ਉਹ ਖਤਮ ਹੋਵੇਗੀ।
ਹੂੰ
ਜਿਸ ਕਰਕੇ ਅਸੀਂ ਇਹ ਕਿਲੋਮੀਟਰ ਸਕੀਮ ਦੀਆਂ ਬੱਸਾਂ ਦਾ ਜਿਹੜਾ ਅਸੀਂ ਵਿਰੋਧ ਕਰ ਰਹੇ ਹਾਂ ਜੀ।
ਹੂੰ ਹੂੰ ਨਹੀਂ ਹਰਕੇਸ਼ ਜੀ, ਟੈਂਡਰ ਲਾਗੂ ਕਰਨ ਦੀ ਤਰੀਕ ਕੀ ਸੀ? ਕਿ ਅੱਜ ਦੀ ਤਰੀਕ ਦਿੱਤੀ ਹੋਈ ਸੀ?
ਬਿਲਕੁਲ ਜੀ, ਅੱਜ ਸਤਾਰਾਂ ਤਰੀਕ ਹੈ ਜੀ, ਅੱਜ ਟੈਂਡਰ ਹੈ ਜਿਹੜਾ ਖੁੱਲ੍ਹਣਾ ਹੈਗਾ ਤੇ ਅਸੀਂ ਲਗਭਗ ਬਾਰਾਂ ਵਜੇ ਹੈ ਜਿਹੜਾ ਅਸੀਂ ਪੰਜਾਬ ਰੋਡਵੇਜ਼, ਪਨਬੱਸ ਤੇ PRTC ਦੇ ਅੱਜ ਸਮੂਹ ਡਿਪੂ ਬੰਦ ਕਰਕੇ ਅਸੀਂ ਜਿਹੜੀ ਆਪਣੀ ਆਵਾਜ਼ ਹੈਗੀ ਪੰਜਾਬ ਵਾਸੀਆਂ ਤੱਕ, ਸਰਕਾਰ ਤੱਕ ਪਹੁੰਚਾਵਾਂਗੇ ਤੇ ਆਪਣੀਆਂ ਜਿਹੜੀਆਂ ਮੰਗਾਂ ਨੇਗੀਆਂ, ਜਿਵੇਂ ਕਿ ਪੱਕੇ ਹੋਣਾ, ਠੇਕੇਦਾਰ ਬਾਹਰ ਕਰਨਾ, ਲਗਭਗ ਅੱਜ ਦੂਸਰਾ ਮਹੀਨਾ ਖਤਮ ਹੋਣ ਵਾਲਾ ਹੋ ਗਿਆ, PRTC ਦੇ ਮੁਲਾਜ਼ਮਾਂ ਦੀ ਤਨਖਾਹ ਜਿਹੜੀ ਹਾਲ ਤੱਕ ਖਾਤਿਆਂ ਦੇ ਵਿੱਚ, ਪੈਨਸ਼ਨਾਂ ਨੇ, ਤਨਖਾਹ ਬਿਲਕੁਲ ਹਾਲ ਤੱਕ ਖਾਤਿਆਂ 'ਚ ਨਹੀਂ ਆਈ।
ਹੂੰ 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 ਨਹੀਂ ਇਸ ਤੋਂ ਪਹਿਲਾਂ ਕਿੰਨੀ ਵਾਰ ਸਰਕਾਰ ਦੇ ਵੱਲੋਂ ਟੈਂਡਰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ? ਕਿਉਂਕਿ ਰੱਖੜੀ ਤੇ ਤਿਉਹਾਰ ਵਾਲੇ ਦਿਨ ਵੀ ਅਸੀਂ ਦੇਖਿਆ ਸੀ ਕਿ PRTC ਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਤੇ ਚਲੇ ਗਏ ਸੀ। ਹਾਲਾਂਕਿ ਉਸ ਦੌਰਾਨ ਸਰਕਾਰ ਦੇ ਨੁਮਾਇੰਦਿਆਂ ਨੇ ਮੀਟਿੰਗ ਲਈ ਤੁਹਾਨੂੰ ਸੱਦਿਆ ਸੀ, ਤੁਸੀਂ ਇਹ ਜੋ ਪੂਰੀ ਹੜਤਾਲ ਹੈ ਮੁਲਤਵੀ ਕਰ ਦਿੱਤੀ ਸੀ।
ਬਿਲਕੁਲ ਜੀ, ਸਾਡਾ ਲਗਭਗ ਇਹ ਛੇ ਤੋਂ ਸੱਤ ਵਾਰ ਜਿਹੜਾ ਟੈਂਡਰ ਹੈ ਇਹ ਅੱਗੇ ਹੋ ਚੁੱਕਿਆ।
ਹੂੰ
ਜਦੋਂ ਸਰਕਾਰ ਟੈਂਡਰ ਕੱਢਦੀ ਆ, ਅਸੀਂ ਆਪਣੇ ਵੱਲੋਂ ਸੰਘਰਸ਼ ਦੀ ਚੇਤਾਵਨੀ ਦਿੰਦੇ ਹਾਂ, ਸੰਘਰਸ਼ ਉਲੀਕ ਦਿਆਂਗੇ ਤੇ ਮੈਨੇਜਮੈਂਟ ਦੇ ਜਿਹੜੇ ਉੱਚ ਅਧਿਕਾਰੀ ਆ, ਸਰਕਾਰ ਵੱਲੋਂ ਆਦੇਸ਼ ਆਉਂਦੇ ਨੇ ਜਿਹੜਾ ਟੈਂਡਰ ਉਹ ਅੱਗੇ ਕੀਤਾ ਜਾਵੇ, ਉਹ ਟੈਂਡਰ ਨੂੰ ਅੱਗੇ ਐਕਸਟੈਂਡ ਕਰ ਲੈਂਦੇ ਨੇ, ਜਿਸ ਕਰਕੇ ਅਸੀਂ ਪ੍ਰੋਗਰਾਮ ਆ ਜਿਹੜਾ ਪੋਸਟਪੋਨ ਕਰ ਦਿੰਦੇ ਆ।
ਹੂੰ ਹੂੰ ਹੂੰ
ਪਰ ਅਸੀਂ ਟੇਬਲ ਟਾਕ ਤੇ ਇਹਨਾਂ ਗੱਡੀਆਂ ਦਾ ਜਿਹੜਾ ਫਾਇਦਾ ਇੱਕ ਵੀ ਨਹੀਂ ਤੇ ਨੁਕਸਾਨ ਅਨੇਕਾਂ ਅਸੀਂ ਜਿਹੜਾ ਅਸੀਂ ਮੈਨੇਜਮੈਂਟ ਨੂੰ, ਸਾਡੇ ਉੱਚ ਅਧਿਕਾਰੀਆਂ ਨੂੰ ਦੇ ਚੁੱਕੇ ਹਾਂ, ਇਹਨਾਂ ਦੇ ਵਿੱਚ ਪ੍ਰੂਫ ਦੇ ਚੁੱਕੇ ਹਾਂ ਵੀ ਇਹ ਮਹਿਕਮੇ ਦੇ ਲਈ ਘਾਟੇ ਵੱਧ ਨੇ ਗੱਡੀਆਂ।
ਹੂੰ ਹੂੰ
ਪਰ ਮੈਨੇਜਮੈਂਟ ਹੈ ਜਿਹੜੀ ਉਹਨਾਂ ਨੂੰ ਇਹਨਾਂ ਪ੍ਰਾਈਵੇਟ ਆਪਰੇਟਰਾਂ ਵੱਲੋਂ, ਪ੍ਰਾਈਵੇਟ ਜਿਹੜੀਆਂ ਟਰਾਂਸਪੋਰਟ ਹੈ ਉਹਨਾਂ ਵੱਲੋਂ ਪਤਾ ਨਹੀਂ ਕੀ ਦਬਾਅ ਬਣਿਆ ਸਰਕਾਰ ਤੇ, ਉਹ ਪ੍ਰਾਈਵੇਟ ਨਿੱਜੀਕਰਨ ਵੱਲ ਵਿਭਾਗ ਦਾ ਜਿਹੜਾ ਕਰਨ ਵੱਲ ਜਾ ਰਹੀਆਂ ਨੇ, ਵਿਭਾਗ ਨੂੰ ਖਤਮ ਕਰਨ ਵੱਲ ਜਾ ਰਹੀਆਂ ਨੇ।
ਹੂੰ ਹੂੰ ਹੂੰ
ਜਿਹੜੀਆਂ ਨੀਤੀਆਂ ਨੇ ਉਹ ਸੈਂਟਰ ਦੀ, ਯਾਨੀ ਕਿ ਪਾਲਿਸੀਆਂ ਨੀਤੀਆਂ ਸੈਂਟਰ ਦੀਆਂ ਜਿਹੜੀਆਂ ਚੱਲ ਰਹੀਆਂ।
ਹੂੰ
ਚਾਹੇ ਇਹ ਕਹਿ ਸਕਦੇ ਹਾਂ ਵੀ ਸਰਕਾਰਾਂ ਬਦਲ ਜਾਂਦੀਆਂ, ਸਰਕਾਰਾਂ ਦੇ ਪੱਗਾਂ ਦੇ ਰੰਗ ਬਦਲ ਜਾਂਦੇ ਆ, ਪਰ ਜਿਹੜੀਆਂ ਪਾਲਿਸੀਆਂ ਨੇ ਉਹ ਉਹੀ ਸੈਂਟਰ ਦੀਆਂ ਮਾਰੂ ਪਾਲਿਸੀਆਂ ਨੀਤੀਆਂ ਨੇ ਜਿਹੜੀਆਂ ਉਹ ਜਿਉਂ ਦੀਆਂ ਤਿਉਂ ਚੱਲ ਰਹੀਆਂ।
ਹੂੰ ਹੂੰ ਹਰਕੇਸ਼ ਜੀ, ਕਿੰਨੇ ਰੂਟਸ ਪ੍ਰਭਾਵਿਤ ਹੋਣਗੇ?
ਬਿਲਕੁਲ ਜੀ, ਦੇਖੋ ਸਰਕਾਰੀ ਰੂਟ ਨੇ ਜਿਹੜੇ ਟੋਟਲ ਪ੍ਰਭਾਵਿਤ ਹੋਣਗੇ ਜੀ। ਪੰਜਾਬ ਰੋਡਵੇਜ, PRTC ਸਾਡੀ ਲਗਭਗ ਪਚਾਸੀ ਸੌ ਤੋਂ ਨੌ ਹਜ਼ਾਰ ਤੱਕ ਸਾਡੇ ਜਿਹੜੀ ਮੈਂਬਰਸ਼ਿਪ ਹੈ, ਵਰਕਰ ਨੇ ਸਾਡੇ ਕੋਲ ਜਥੇਬੰਦੀ ਦੇ ਵਿੱਚ।
ਹੂੰ ਹੂੰ
ਅਸੀਂ ਆਪਣੀਆਂ ਹੱਕੀ ਜਾਇਜ਼ ਮੰਗਾਂ ਤੇ ਵਿੱਤ ਵਿਭਾਗ ਦੀ ਲੜਾਈ ਲੜ ਰਹੇ ਹਾਂ, ਵਿਭਾਗ ਦੀ ਹੋਂਦ ਦੀ ਲੜਾਈ ਲੜ ਰਹੇ ਹਾਂ।
ਹੂੰ ਹੂੰ ਨਹੀਂ, ਤੁਹਾਨੂੰ ਨਹੀਂ ਲੱਗਦਾ ਕਿ ਇਸ ਹੜਤਾਲ ਦੇ ਕਰਕੇ ਆਮ ਲੋਕ ਕਾਫੀ ਖੱਜਲ ਖੁਆਰ ਹੁੰਦੇ ਨੇ, ਪਬਲਿਕ ਖੱਜਲ ਖੁਆਰ ਹੁੰਦੀ ਹੈ ਜੋ ਪਬਲਿਕ ਟਰਾਂਸਪੋਰਟੇਸ਼ਨ ਦਾ ਇਸਤੇਮਾਲ ਕਰਦੀ ਹੈ?
ਬਿਲਕੁਲ ਦੇਖੋ ਜੀ, ਇਸ ਦੇ ਸੰਬੰਧ ਵਿੱਚ ਅਸੀਂ ਲਗਭਗ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਵੀ ਚਾਲੀ ਤੋਂ ਪੰਜਾਹ ਮੀਟਿੰਗਾਂ ਨੇ ਜਿਹੜੀਆਂ ਲਗਭਗ ਅਸੀਂ ਸਰਕਾਰ ਨਾਲ ਕਰ ਚੁੱਕੇ ਹਾਂ।
ਹੂੰ ਹੂੰ
ਜਿਹੜਾ ਸਾਡਾ ਜਥੇਬੰਦੀ ਵੱਲੋਂ ਨੋਟਿਸ ਹੈ, ਡੇਢ ਮਹੀਨਾ ਪਹਿਲਾਂ ਅਸੀਂ ਸਰਕਾਰ ਨੂੰ, ਸਾਡੀ ਮੈਨੇਜਮੈਂਟ ਨੂੰ ਦਿੰਦੇ ਹਾਂ ਜੀ, ਪਰ ਫਿਰ ਵੀ ਉਹਨਾਂ ਵੱਲੋਂ ਸਾਡਾ ਜਿਹੜਾ ਹੱਲ ਨਹੀਂ ਕੀਤਾ ਜਾਂਦਾ ਤੇ ਇਸ ਦੀ ਜਿਹੜੀ ਜ਼ਿੰਮੇਵਾਰ ਹੈ ਇਹ ਪੰਜਾਬ ਸਰਕਾਰ ਹੈ, ਸਾਡੀ ਮੈਨੇਜਮੈਂਟ ਹੈ, ਕਿਉਂਕਿ ਇਹੀ ਮਾਰੂ ਨੀਤੀਆਂ ਲੈ ਕੇ ਵਿਭਾਗ ਦਾ ਨਿੱਜੀਕਰਨ ਸਾਡੀਆਂ।
ਹੂੰ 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 ਨਹੀਂ, ਬਾਰਾਂ ਵਜੇ ਦਾ ਸਮਾਂ ਤੁਹਾਡੇ ਵੱਲੋਂ ਦਿੱਤਾ ਗਿਆ ਹੈ, ਜੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਫੋਨ ਆ ਜਾਂਦਾ ਹੈ, ਕੀ ਇਹ ਹੜਤਾਲ ਮੁਲਤਵੀ ਹੋ ਸਕਦੀ ਹੈ?
ਜੀ ਜੀ ਬਿਲਕੁਲ ਜੀ, ਅਸੀਂ ਕਹਿੰਦੇ ਵੀ ਜਿਹੜੇ ਟੈਂਡਰ ਨੇ ਰੱਦ ਕੀਤੇ ਜਾਣ, ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਹੱਲ ਕੀਤੀਆਂ ਜਾਣ, ਵਿਭਾਗੀ ਮੰਗਾਂ ਨੇ ਜਿਹੜੀਆਂ ਉਹ ਹੱਲ ਕੀਤੀਆਂ ਜਾਣ, ਜਿਹੜੀ ਸੈਲਰੀ, ਤਨਖਾਹ, ਪੈਨਸ਼ਨਾਂ ਨੇ ਉਹ ਸਾਡੇ ਅਕਾਊਂਟ ਦੇ ਵਿੱਚ ਆਉਣ। ਅਸੀਂ ਜਿਹੜਾ ਪ੍ਰੋਗਰਾਮ ਹੈ ਉਹਨੂੰ ਪੋਸਟਪੋਨ ਬਿਲਕੁਲ ਕਰਾਂਗੇ ਜੀ, ਜੇਕਰ ਸਾਡੀਆਂ ਮੰਗਾਂ ਪ੍ਰਵਾਨ ਹੋਣਗੀਆਂ ਤਾਂ।
ਹੂੰ ਤੇ ਇਹ ਵੀ ਚਰਚਾ ਹੈ ਕਿ ਕੱਲ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਜੋ ਚੰਡੀਗੜ੍ਹ 'ਚ ਹੈ ਉਸ ਦਾ ਵੀ ਘਿਰਾਅ ਕੀਤਾ ਜਾਣਾ ਹੈ, ਇਹੋ ਜਿਹਾ ਵੀ ਕੋਈ ਪ੍ਰੋਗਰਾਮ ਹੈ?
ਬਿਲਕੁਲ ਜੀ, ਅਠਾਰਾਂ ਤਰੀਕ ਨੂੰ ਸਾਡਾ ਲਗਭਗ ਸਾਰੇ ਡਿਪੂਆਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਥੀ ਹੈ ਉਹ ਚੰਡੀਗੜ੍ਹ ਜਾਣਗੇ। ਅਸੀਂ ਉੱਥੇ ਜਾ ਕੇ ਆਪਣਾ ਜਿਹੜਾ ਰੋਸ ਧਰਨਾ ਉਹ ਕਰਾਂਗੇ।
ਹੂੰ ਹੂੰ
ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਸਵਾਲ ਜਵਾਬ ਕਰਾਂਗੇ।
ਹੂੰ
ਸਾਡੀ ਤਿੰਨ ਮੀਟਿੰਗਾਂ ਨੇ ਜਿਹੜੀਆਂ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਹੋਈਆਂ ਨੇ ਤੇ ਚੌਵੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਮਹੀਨੇ ਦਾ ਸਮਾਂ ਦਿੱਤਾ ਸੀ ਸਾਡੇ ਉੱਚ ਅਧਿਕਾਰੀਆਂ ਨੂੰ ਵੀ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ ਤਾਂ ਜੋ ਕੋਈ ਕੱਚਾ ਮੁਲਾਜ਼ਮ ਹੈ ਟਰਾਂਸਪੋਰਟ ਦਾ, ਧਰਨਾ ਨਾ ਲੱਗੇ, ਕੋਈ ਬੱਸ ਸਟੈਂਡ ਬੰਦ ਨਾ ਹੋਵੇ, ਕੋਈ ਬੱਸ ਖੜੇ ਨਾ, ਤੇ ਇਸ ਤਰ੍ਹਾਂ ਦਾ ਆਸ਼ਵਾਸਨ ਦਵਾ ਕੇ ਉਹਨਾਂ ਨੇ ਸਾਡੀ ਜਿਹੜੀ ਸਟ੍ਰਾਈਕ ਸੀ ਖੁਲਵਾਈ ਸੀ।
ਹੂੰ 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 ਹੂੰ
ਪਰ ਲਗਭਗ ਇੱਕ ਸਾਲ ਦਾ ਸਮਾਂ ਹੋ ਗਿਆ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਕਹੀ ਗੱਲ ਤੇ ਸਰਕਾਰ ਜਾਂ ਮੈਨੇਜਮੈਂਟ ਆਪਾਂ ਕਹਿ ਸਕਦੇ ਵੀ ਖਰੀ ਨਹੀਂ ਉਤਰੀ, ਜਿਸ ਕਰਕੇ ਸਾਨੂੰ ਜਿਹੜੇ ਰੋਸ ਪ੍ਰਦਰਸ਼ਨ, ਧਰਨੇ, ਸੰਘਰਸ਼, ਹੜਤਾਲਾਂ ਕਰਨੀਆਂ ਪੈ ਰਹੀਆਂ।
ਹੂੰ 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 ਤੁਹਾਡੀ ਕੀ ਇੱਕੋ ਇੱਕ ਮੰਗ ਹੈ ਕਿ ਇਹ ਜੋ ਟੈਂਡਰ ਹੈ ਇਸ ਨੂੰ ਰੱਦ ਕੀਤਾ ਜਾਏ, ਕੈਂਸਲ ਕੀਤਾ ਜਾਏ?
ਬਿਲਕੁਲ ਜੀ, ਸਾਡੀ ਮੰਗ ਹੈਗੀ ਵੀ ਟੈਂਡਰ ਨੂੰ ਰੱਦ ਕੀਤਾ ਜਾਵੇ।
ਹੂੰ
ਜਿਹੜੀ ਸਾਡੀ ਪਾਲਿਸੀ ਪੱਕਿਆਂ ਦੀ ਬਣੀ ਹੈਗੀ, ਸਾਥੀ ਕੰਡਕਟਰ, ਡਰਾਈਵਰ ਆ, ਵਰਕਸ਼ਾਪ ਸਟਾਫ, ਹੋਰ ਕਲੈਰੀਕਲ ਸਟਾਫ, ਸਾਰਿਆਂ ਨੂੰ ਰੈਗੂਲਰ ਕੀਤਾ ਜਾਵੇ ਤੇ ਨਾਲ ਦੀ ਨਾਲ ਠੇਕੇਦਾਰ ਜੋ ਸਾਡੀ ਲੁੱਟ ਕਰ ਰਿਹਾ ਹੈ, ਮਨ ਚਾਹੀਆਂ ਸਿਕਿਉਰਟੀਆਂ ਜ਼ਬਤ ਕਰ ਰਿਹਾ, ਸਾਡੇ ਜਿਹੜਾ ਈਪੀਐਫ ਦਾ ਫੰਡ ਆ ਉਹ ਨਹੀਂ ਜਮ੍ਹਾਂ ਕਰਵਾ ਰਿਹਾ, ਠੇਕੇਦਾਰ ਨੂੰ ਬਾਹਰ ਕੱਢਿਆ ਜਾਵੇ ਤੇ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਸੈਲਰੀਆਂ ਨੇ ਉਹ ਦਸ ਤਰੀਕ ਤੋਂ ਪੈਣੀਆਂ, ਪਹਿਲਾਂ ਪਹਿਲਾਂ ਜਿਹੜੀਆਂ ਪੈਨਸ਼ਨਾਂ, ਸੈਲਰੀਆਂ ਉਹ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਪੈਣੀਆਂ ਨੇ ਜਿਹੜੀਆਂ, ਉਹਨਾਂ ਨੂੰ ਲਾਗੂ ਕੀਤਾ ਜਾਵੇ।
ਹੂੰ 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 ਹਰਕੇਸ਼ ਜੀ, ਕੀ ਹੜਤਾਲ ਅੱਜ ਲਈ ਹੈ ਸਿਰਫ?
ਦੇਖੋ, ਜੇਕਰ ਸਾਡੀਆਂ ਮੰਗਾਂ ਦਾ ਅੱਜ ਹੱਲ ਨਾ ਹੋਇਆ ਜੀ, ਤਾਂ ਕੱਲ੍ਹ ਨੂੰ ਅਸੀਂ ਅਠਾਰਾਂ ਤਰੀਕ ਹੈ, ਕੱਲ੍ਹ ਨੂੰ ਅਸੀਂ ਚੰਡੀਗੜ੍ਹ ਵੱਲ ਕੂਚ ਕਰਾਂਗੇ।
ਹਾਂ
ਸਮੂਹ ਵਰਕਰ ਘੱਟੋ ਘੱਟ ਸਾਡਾ ਅੱਠ ਹਜ਼ਾਰ ਵਰਕਰ ਹੈ, ਪਚਾਸੀ ਸੌ ਵਰਕਰ ਹੈ। ਕੱਲ੍ਹ ਨੂੰ ਅਸੀਂ ਚੰਡੀਗੜ੍ਹ ਧਰਨੇ ਵੱਲ ਅਸੀਂ ਜਾਵਾਂਗੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਾ ਕੇ ਤੇ ਸਵਾਲ ਜਵਾਬ ਕਰਾਂਗੇ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਹਰਕੇਸ਼ ਵਿੱਕੀ, ਵਾਈਸ ਪ੍ਰੈਜ਼ੀਡੈਂਟ PRTC union, ਸਾਡੇ ਨਾਲ ਜੁੜੇ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਬਾਰਾਂ ਵਜੇ ਹੜਤਾਲ ਕੀਤੀ ਜਾਣੀ ਹੈ। ਹਾਲਾਂਕਿ ਹੁਣ ਤੱਕ ਪ੍ਰਸ਼ਾਸਨਿਕ ਅਧਿਕਾਰੀ ਦੇ ਵੱਲੋਂ ਕਿਸ ਤਰੀਕੇ ਦਾ ਵੀ ਕੋਈ ਵੀ ਜੋ ਹੈ ਮੀਟਿੰਗ ਕਰਨ ਦਾ ਸੱਦਾ ਨਹੀਂ ਆਇਆ ਹੈ, ਪਰ ਆਮ ਪਬਲਿਕ ਨੂੰ ਇਸ ਦੇ ਨਾਲ ਖੱਜਲ ਖੁਆਰੀ ਜ਼ਰੂਰ ਹੋ ਸਕਦੀ ਹੈ, ਜੋ ਕਿ ਲੋਕ ਪਬਲਿਕ ਟਰਾਂਸਪੋਰਟੇਸ਼ਨ ਦਾ ਇਸਤੇਮਾਲ ਜਿਨ੍ਹਾਂ ਦੇ ਵੱਲੋਂ ਕੀਤਾ ਜਾਂਦਾ ਹੈ ਤੇ ਬੱਸਾਂ ਤੇ ਬ੍ਰੇਕ ਹੈ। ਦੱਸਦੇ ਕਿ ਕੱਲ ਵੀ ਜੋ ਹਰਕੇਸ਼ ਵਿੱਕੀ ਨੇ, ਵਾਈਸ ਪ੍ਰੈਜ਼ੀਡੈਂਟ PRTC ਯੂਨੀਅਨ ਦੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕੱਲ ਵੀ ਜੋ ਅੱਠ ਹਜ਼ਾਰ ਇਸ ਯੂਨੀਅਨ ਦੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਚੰਡੀਗੜ੍ਹ ਸੀਐਮ ਰਿਹਾਇਸ਼ ਦਾ ਘਿਰਾਓ ਕਰਨ ਦਾ ਵੀ ਜੋ ਪ੍ਰੋਗਰਾਮ ਹੈ ਉਹ ਵਿੱਢਿਆ ਗਿਆ ਹੈ। ਤੇ ਪੀਆਰਟੀਸੀ ਪਨਬਸ ਤੇ ਪੰਜਾਬ ਰੋਡਵੇਜ਼ ਦੇ ਕੰਟਰੈਕਟ ਵਰਕਸ ਯੂਨੀਅਨ ਨੇ, ਕੱਚੇ ਮੁਲਾਜ਼ਮ ਨੇ, ਜਿਨ੍ਹਾਂ ਦੇ ਵੱਲੋਂ ਇਹ ਹੜਤਾਲ ਕੀਤੀ ਜਾਣੀ ਹੈ। ਹਾਲਾਂਕਿ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਅਸੀਂ ਲਗਾਤਾਰ ਮੰਗ ਕਰ ਰਹੇ ਹਾਂ ਕਿ ਇਹ ਜੋ ਟੈਂਡਰ ਹੈ ਖੋਲਿਆ ਜਾਣਾ ਹੈ, ਕਿਉਂਕਿ ਅੱਜ ਦੀ ਤਰੀਕ ਦਿੱਤੀ ਹੋਈ ਸੀ, ਅੱਜ ਸਤਾਰਾਂ ਨਵੰਬਰ ਹੈ, ਪਰ ਇਹ ਟੈਂਡਰ ਰੱਦ ਕੀਤਾ ਜਾਏ। ਟੈਂਡਰ ਰੱਦ ਨਹੀਂ ਕੀਤਾ ਜਾਂਦਾ, ਅਗਲੀਆਂ ਤਰੀਕਾਂ ਦਿੱਤੀਆਂ ਜਾਂਦੀਆਂ ਨੇ, ਮੀਟਿੰਗ 'ਚ ਆਸ਼ਵਾਸਨ ਦਿੱਤਾ ਜਾਂਦਾ ਹੈ, ਜਿਸ ਨੂੰ ਲੈ ਕੇ ਅੱਜ ਉਹਨਾਂ ਦੀ ਯੂਨੀਅਨ ਦੇ ਵੱਲੋਂ ਇਹ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਤੇ ਉਹਨਾਂ ਨੇ ਕਿਹਾ ਕਿ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਇਸ ਤਰੀਕੇ ਨਾਲ ਹੀ ਇਸ ਟੈਂਡਰ ਦਾ ਵਿਰੋਧ ਕਰਦੇ ਰਵਾਂਗੇ। ਇਸ ਦੇ ਨਾਲ ਹੀ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਕਿ ਜੋ ਕੱਚੇ ਮੁਲਾਜ਼ਮ ਨੇ ਉਹਨਾਂ ਦੀ ਤਨਖਾਹਾਂ ਵੀ ਵਧਾਈਆਂ ਜਾਣ, ਉਹ ਵੀ ਇਹਨਾਂ ਦੀ ਇੱਕ ਅਹਿਮ ਮੰਗ ਹੈ। ਹੁਣ ਗੱਲ ਕਰਾਂਗੇ ਦਿੱਲੀ ਬਲਾਸਟ ਮਾਮਲੇ ਦੀ, ਕਿਉਂਕਿ ਦਿੱਲੀ ਬਲਾਸਟ ਮਾਮਲੇ 'ਚ ਲੁਧਿਆਣਾ ਦੇ ਡਾਕਟਰ ਤੋਂ ਪੁੱਛ ਪੜਤਾਲ ਐਨਆਈਏ ਦੇ ਵੱਲੋਂ ਕੀਤੀ ਜਾ ਰਹੀ ਹੈ। ਐਨਆਈਏ ਨੇ ਬਾਲ ਸਿੰਘ ਨਗਰ 'ਚ ਸਥਿਤ ਕਲੀਨਿਕ ਤੇ ਛਾਪੇਮਾਰੀ ਕੀਤੀ, ਦਬਿਸ਼ ਦਿੱਤੀ, ਡਾਕਟਰ ਨੂੰ ਹਿਰਾਸਤ 'ਚ ਲੈ ਕੇ ਇਹ ਪੁੱਛ ਪੜਤਾਲ ਕੀਤੀ ਗਈ ਹੈ। ਐਨਆਈਏ ਨੇ ਲੈਪਟਾਪ ਅਤੇ ਕਈ ਡਾਕੂਮੈਂਟਸ ਵੀ ਆਪਣੇ ਕਬਜ਼ੇ 'ਚ ਲਏ ਨੇ। ਪੁੱਛਗਿੱਛ ਤੋਂ ਬਾਅਦ ਡਾਕਟਰ ਜਾਨ ਨਿਸਾਰ ਆਲਮ ਨੂੰ ਛੱਡ ਦਿੱਤਾ ਗਿਆ। ਡਾਕਟਰ ਜਾਨ ਨਿਸਾਰ ਆਲਮ ਨੇ ਅਲ ਫਲਾਹ ਯੂਨੀਵਰਸਿਟੀ ਤੋਂ ਐਮਬੀਬੀਐਸ ਦੀ ਪੜ੍ਹਾਈ ਕੀਤੀ ਹੈ ਤੇ ਦਿੱਲੀ ਬਲਾਸਟ ਮਾਮਲੇ 'ਚ ਲੁਧਿਆਣਾ ਦੇ ਡਾਕਟਰ ਤੋਂ ਪੁੱਛ ਪੜਤਾਲ ਐਨਆਈਏ ਦੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਪਠਾਨਕੋਟ ਤੋਂ ਵੀ ਇੱਕ ਡਾਕਟਰ ਨੂੰ ਹਿਰਾਸਤ 'ਚ ਲਿਆ ਗਿਆ ਸੀ, ਡਾਕਟਰ ਰਈਸ ਨੂੰ। ਹਾਲਾਂਕਿ ਪੁੱਛ ਪੜਤਾਲ ਤੋਂ ਬਾਅਦ ਡਾਕਟਰ ਰਈਸ ਨੂੰ ਰਿਹਾ ਕਰ ਦਿੱਤਾ ਗਿਆ, ਪਰ ਹੁਣ ਐਨਆਈਏ ਨੇ ਬਾਲ ਸਿੰਘ ਨਗਰ, ਜੋ ਕਿ ਲੁਧਿਆਣਾ ਸਥਿਤ ਹੈ, ਉੱਥੇ ਇੱਕ ਕਲੀਨਿਕ 'ਚ ਦਬਿਸ਼ ਦਿੱਤੀ। ਕਲੀਨਿਕ ਤੇ ਜੋ ਡਾਕਟਰ ਦਾ ਘਰ ਸੀ, ਉੱਥੇ ਛਾਪੇਮਾਰੀ ਕਰਕੇ ਲੈਪਟਾਪ ਤੇ ਕਈ ਡਾਕੂਮੈਂਟਸ ਕਬਜ਼ੇ 'ਚ ਲਏ, ਮੋਬਾਈਲ ਫੋਨ ਵੀ ਕਬਜ਼ੇ 'ਚ ਲਏ ਤੇ ਪੁੱਛ ਪੜਤਾਲ ਲਗਾਤਾਰ ਜਾਰੀ ਹੈ, ਕਿਉਂਕਿ ਜਦੋਂ ਐਨਆਈਏ ਦੇ ਵੱਲੋਂ ਦਬਿਸ਼ ਦਿੱਤੀ ਗਈ ਸੀ ਉਸ ਦੌਰਾਨ ਇਹ ਜੋ ਡਾਕਟਰ ਨੇ ਇਹ ਆਪਣੇ ਘਰ 'ਚ ਮੌਜੂਦ ਨਹੀਂ ਸੀ, ਵੈਸਟ ਬੰਗਾਲ ਗਏ ਹੋਏ ਸੀ ਕਿਸੇ ਵੈਡਿੰਗ ਨੂੰ ਅਟੈਂਡ ਕਰਨ ਲਈ। ਉੱਥੇ ਐਨਆਈਏ ਦੀ ਟੀਮ ਪਹੁੰਚੀ ਤੇ ਦਬਿਸ਼ ਦਿੱਤੀ ਗਈ ਤੇ ਦੂਸਰੇ ਪਾਸੇ ਐਨਆਈਏ ਦੀ ਟੀਮ ਲੁਧਿਆਣਾ ਵੀ ਪਹੁੰਚੀ ਤੇ ਇੱਥੇ ਕਈ ਡਾਕੂਮੈਂਟਸ ਉਹਨਾਂ ਨੇ ਆਪਣੇ ਕਬਜ਼ੇ 'ਚ ਲਏ। ਪੁੱਛ ਪੜਤਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਕੀਤੀ ਜਾ ਰਹੀ ਹੈ। ਦਸ ਨਵੰਬਰ, ਗਿਆਰਾਂ ਮਹੀਨਾ, ਗਿਆਰ੍ਹਵਾਂ ਮਹੀਨਾ, ਸ਼ਾਮ ਨੂੰ ਛੇ ਵੱਜ ਕੇ ਪੰਜਾਹ ਮਿੰਟ ਦਾ ਉਹ ਸਮੇਂ ਜਦੋਂ ਕਿ ਲਾਲ ਕਿਲਾ ਦਾ ਜੋ ਮੈਟਰੋ ਸਟੇਸ਼ਨ ਹੈ ਗੇਟ ਨੰਬਰ ਇੱਕ, ਉੱਥੇ ਆਈ ਟਵੰਟੀ ਕਾਰ 'ਚ ਜ਼ਬਰਦਸਤ ਧਮਾਕਾ ਹੁੰਦਾ ਹੈ। ਪੂਰੀ ਦਿੱਲੀ ਇਸ ਧਮਾਕੇ ਦੇ ਨਾਲ ਦਹਿਲ ਉੱਠਦੀ ਹੈ। ਬਾਰਾਂ ਲੋਕਾਂ ਦੀ ਦਰਦਨਾਕ ਮੌਤ ਹੁੰਦੀ ਹੈ, ਕਈ ਲੋਕ ਇਸ 'ਚ ਜ਼ਖਮੀ ਹੋ ਜਾਂਦੇ ਨੇ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਐਨਆਈਏ ਦੇ ਵੱਲੋਂ ਜਾਂਚ ਪੜਤਾਲ ਲਗਾਤਾਰ ਜਾਰੀ ਹੈ। ਜੈਸ਼ ਦੀ ਮਹਿਲਾ ਕਮਾਂਡਰ ਡਾਕਟਰ ਸ਼ਾਹੀਨ ਸ਼ਾਹਿਦ ਦੇ ਬੈਂਕ ਖਾਤੇ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ ਹੈ। ਡਾਕਟਰ ਸ਼ਾਹੀਨ ਦੇ ਖਾਤਿਆਂ 'ਚੋਂ ਡੇਢ ਕਰੋੜ ਦਾ ਲੈਣ ਦੇਣ ਹੋਇਆ, ਟ੍ਰਾਂਜੈਕਸ਼ਨਸ ਹੋਈਆਂ ਨੇ। ਪਿਛਲੇ ਸੱਤ ਸਾਲਾਂ 'ਚ ਇੱਕ ਕਰੋੜ ਪਚਵੰਜਾ ਕਰੋੜ ਦਾ ਲੈਣ ਦੇਣ ਹੋਇਆ ਹੈ। ਤੇ ਏਜੰਸੀਆਂ ਦੇ ਵੱਲੋਂ ਲੈਣ ਦੇਣ ਸੰਬੰਧੀ ਇਹ ਪੂਰੀ ਜਾਣਕਾਰੀ ਜੁਟਾਈ ਜਾ ਰਹੀ ਹੈ। ਡਾਕਟਰ ਸ਼ਾਹੀਨ ਦੇ ਕੋਲ ਪ੍ਰਾਈਵੇਟ ਤੇ ਸਰਕਾਰੀ ਕੁੱਲ ਸੱਤ ਬੈਂਕ ਅਕਾਊਂਟਸ ਨੇ। ਤਿੰਨ ਖਾਤੇ ਕਾਨਪੁਰ 'ਚ ਨੇ, ਦੋ ਖਾਤੇ ਲਖਨਊ 'ਚ ਨੇ ਤੇ ਦੋ ਦਿੱਲੀ 'ਚ ਨੇ। ਤੇ ਪੜਤਾਲ 'ਚ ਦੋ ਹਜ਼ਾਰ ਚੌਦਾਂ 'ਚ ਨੌ ਲੱਖ, ਦੋ ਹਜ਼ਾਰ ਪੰਦਰਾਂ 'ਚ ਛੇ ਲੱਖ, ਦੋ ਹਜ਼ਾਰ ਸੋਲਾਂ 'ਚ ਗਿਆਰਾਂ ਲੱਖ, ਦੋ ਹਜ਼ਾਰ ਸਤਾਰਾਂ 'ਚ ਉੱਨੀ ਲੱਖ ਦੇ ਜੋ ਟ੍ਰਾਂਜੈਕਸ਼ਨਸ ਨੇ ਉਹ ਸਾਹਮਣੇ ਆਏ ਨੇ। ਤੇ ਹੁਣ ਇਹਨਾਂ ਟ੍ਰਾਂਜੈਕਸ਼ਨਸ ਨੂੰ ਲੈ ਕੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਇਹ ਟ੍ਰਾਂਜੈਕਸ਼ਨਸ ਕਦੋਂ ਹੋਈਆਂ, ਕਿੱਥੇ ਹੋਈਆਂ, ਕਿਸਨੇ ਕੀਤੀਆਂ, ਇਸ ਸੰਬੰਧੀ ਪੂਰੀ ਜਾਣਕਾਰੀ ਜੋ ਹੈ ਉਹ ਜੁਟਾਈ ਜਾ ਰਹੀ ਹੈ। ਤੇ ਜੈਸ਼ ਦੀ ਮਹਿਲਾ ਕਮਾਂਡਰ ਡਾਕਟਰ ਸ਼ਾਹੀਨ ਸ਼ਾਹਿਦ ਦੇ ਬੈਂਕ ਖਾਤਿਆਂ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ ਹੈ, ਕਿਉਂਕਿ ਡਾਕਟਰ ਮੁਜ਼ੰਮਿਲ ਨੂੰ ਫਰੀਦਾਬਾਦ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਡਾਕਟਰ ਮੁਜ਼ੰਮਿਲ ਦੀ ਬੇਹੱਦ ਹੀ ਕਰੀਬੀ ਹੈ ਡਾਕਟਰ ਸ਼ਾਹੀਨ, ਜਿਸ ਨੂੰ ਕਿ ਪੁਲਿਸ ਨੇ ਹਿਰਾਸਤ 'ਚ ਲਿਆ ਹੈ। ਐਨਆਈਏ ਦੇ ਵੱਲੋਂ ਪੁੱਛ ਪੜਤਾਲ ਲਗਾਤਾਰ ਜਾਰੀ ਹੈ, ਪਰ ਹੁਣ ਇੱਕ ਵੱਡਾ ਖੁਲਾਸਾ, ਕਿਉਂਕਿ ਸ਼ਾਹੀਨ ਦੇ ਸੱਤ ਬੈਂਕ ਅਕਾਊਂਟਸ ਨੇ ਤੇ ਸੱਤ ਬੈਂਕ ਅਕਾਊਂਟਸ 'ਚੋਂ ਪਿਛਲੇ ਸੱਤ ਸਾਲਾਂ 'ਚ ਤਕਰੀਬਨ ਡੇਢ ਕਰੋੜ ਦੀਆਂ ਟ੍ਰਾਂਜੈਕਸ਼ਨਸ ਹੋਈਆਂ ਨੇ। ਇੱਕ ਹੈਵੀ ਅਮਾਉਂਟ ਹੈ ਜਿਸ ਨੂੰ ਲੈ ਕੇ ਜਾਂਚ ਪੜਤਾਲ ਹੁਣ ਕੀਤੀ ਜਾ ਰਹੀ ਹੈ ਕਿ ਟ੍ਰਾਂਜੈਕਸ਼ਨਸ ਕਿੱਥੇ ਹੋਈਆਂ, ਕਿਸ ਨੂੰ ਕੀਤੀਆਂ ਜਾਂ ਕਿਸ ਤੋਂ ਫੰਡਿੰਗ ਹੋਈ ਹੈ, ਨਹੀਂ ਹੋਈ ਹੈ, ਟੈਰਰਿਸਟ ਨੂੰ ਲੈ ਕੇ ਤੇ ਉਸ ਨੂੰ ਲੈ ਕੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਹੁਣ ਗੱਲ ਕਰਾਂਗੇ ਮਜੀਠਾ ਦੇ ਪਿੰਡ ਬਾਬੋਵਾਲ ਦੀ, ਜਿੱਥੇ ਕਿ ਸੱਤ ਸਾਲ ਦੇ ਬੱਚੇ ਦੀ ਸ਼ੱਕੀ ਹਾਲਾਤ 'ਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਬੱਚੇ ਦੇ ਮੂੰਹ ਤੇ ਸਿਰ ਤੇ ਗੰਭੀਰ ਸੱਟਾਂ ਦੇ ਨਿਸ਼ਾਨ ਮਿਲੇ ਨੇ। ਬੱਚੇ ਦੀ ਲਾਸ਼ ਨੇੜਿਓਂ ਖੂਨ ਦੇ ਨਾਲ ਲਿਬੜੇ ਇੱਟਾਂ ਰੋੜੇ ਵੀ ਮਿਲੇ ਨੇ। ਦੱਸ ਕੇ ਬੱਚੇ ਦੇ ਪਰਿਵਾਰ ਨੇ ਕਤਲ ਦੇ ਇਲਜ਼ਾਮ ਲਗਾਏ ਨੇ। ਮਾਪਿਆਂ ਦਾ ਇਕੱਲਾ ਮੁੰਡਾ ਸੀ ਏਕਮਪ੍ਰੀਤ ਸਿੰਘ। ਪੁਲਿਸ ਨੇ ਲਾਸ਼ ਪੋਸਟਮਾਰਟਮ ਦੇ ਲਈ ਭੇਜ ਦਿੱਤੀ ਹੈ, ਜਾਂਚ ਸ਼ੁਰੂ ਕਰ ਦਿੱਤੀ ਹੈ। ਪਰਿਵਾਰ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਤੇ ਮਜੀਠਾ ਦੇ ਪਿੰਡ ਬਾਬੋਵਾਲ ਦੀ ਪੂਰੀ ਘਟਨਾ ਹੈ। ਮ੍ਰਿਤਕ ਦੀ ਫਾਈਲ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਛੋਟਾ ਜਿਹਾ ਮਾਸੂਮ ਬੱਚਾ ਹੈ, ਸੱਤ ਸਾਲ ਇਸ ਦੀ ਉਮਰ ਹੈ। ਬੱਚੇ ਦੇ ਮੂੰਹ ਤੇ ਸਿਰ ਤੇ ਗੰਭੀਰ ਸੱਟਾਂ ਦੇ ਨਿਸ਼ਾਨ ਨੇ, ਇਸ ਕਰਕੇ ਪਰਿਵਾਰ ਕਤਲ ਦਾ ਸ਼ੱਕ ਜੋ ਹੈ ਉਹ ਜਤਾ ਰਿਹਾ ਹੈ। ਤੇ ਬੱਚੇ ਦੀ ਲਾਸ਼ ਨੇੜੇ ਖੂਨ ਨਾਲ ਲਿਬੜੇ ਹੋਏ ਇੱਟਾਂ ਰੋੜੇ ਵੀ ਮਿਲੇ ਨੇ। ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ, ਪਰ ਪਰਿਵਾਰ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ।
ਇਹ ਨਾ ਸਵਾ ਕੁ ਪੰਜ ਵਜੇ ਮੈਨੂੰ ਫੋਨ ਆਇਆ ਕਿ ਇੱਕ ਬੱਚਾ ਵੀ ਡਿੱਗਾ ਵਾ। ਤੇ ਬੱਚੇ ਦਾ ਨਾਮ ਏਕਮਪ੍ਰੀਤ ਸਿੰਘ, ਪਿਤਾ ਦਾ ਨਾਮ ਉਹਦੇ ਪੁੱ- ਪਿਤਾ ਦਾ ਨਾਮ ਹੈਗਾ ਜੀ ਧਨਵੀਰ ਸਿੰਘ।
ਕੀ ਨਾਮ ਆ ਬੱਚੇ ਦਾ?
ਤੇ ਜਦੋਂ ਅਸੀਂ ਮੌਕੇ ਤੇ ਦੇਖਿਆ ਵਾ, ਬੱਚਾ ਘਰ ਲੈ ਕੇ ਜਦੋਂ ਜਿੱਥੇ ਬੱਚੇ ਨੂੰ ਸੱਟਾਂ ਲੱਗੀਆਂ ਸੀ ਉੱਥੇ ਜਾ ਕੇ ਦੇਖਿਆ ਤੇ ਇੱਟਾਂ ਰੋੜੇ ਪਏ ਸੀ, ਕਾਫੀ ਕਾਫੀ ਖੂਨ ਨਾਲ ਲਿਬੜੇ ਸੀ। ਤੇ ਅਸੀਂ ਉਦੋਂ ਆਈਡੀਆ ਲਾ ਲਿਆ ਵੀ ਇਹ ਕਿਸੇ ਦੇ ਕਿਸੇ ਨੇ ਮਾਰਿਆ ਵਾ। ਫਿਰ ਅਸੀਂ ਉਸੇ ਵੇਲੇ ਪੁਲਿਸ ਨੂੰ ਫੋਨ ਕੀਤਾ, ਉਹ ਮੁਲਾਜ਼ਮ ਉਸੇ ਵੇਲੇ ਹਾਜ਼ਰ ਹੋਏ ਆ, ਆ ਗਏ ਵਿਚਾਰੇ, ਉਹ ਮੌਕੇ ਤੇ ਵੇਖਣ ਦੇ, ਕਾਰਵਾਈ ਕਰਨ ਦੇ ਆ।
ਉਹ ਮਾਰ ਦਿੱਤਾ ਜੀ ਕਿਸੇ ਨੇ, ਵੱਢ ਦਿੱਤਾ ਜੀ।
ਕੋਈ ਪਤਾ ਨਹੀਂ ਗਾ ਲੱਗਾ ਵੀ?
ਨਹੀਂ ਜੀ, ਕੁਛ ਹੜਤਾਲ ਕਰਨ ਡੇ ਸਾਹਿਬ ਨੇ।
ਤੇ ਕਿੱਦਾਂ ਪਤਾ ਲੱਗਾ ਤੁਹਾਨੂੰ ਵੀ ਕਾਕਾ ਜਿਹੜਾ?
ਮੈਂ ਜੀ ਕਣਕ ਕਿਤੇ ਬੀਜਣ ਡਿਆ ਤੇ ਕਣਕ ਬੀਜਾ ਕੋਠੀ ਜਾਣੇ ਤੇ ਟਰੈਕਟਰ ਲਾ ਕੇ ਘਰ ਹੀ ਆਇਆ ਵਾਂ। ਘਰ ਵੀ ਨਹੀਂ ਆਇਆ ਗਿਆ ਤੇ ਮੈਂ ਉੱਥੇ ਹੀ ਤੇ ਖਲੋਤਾ ਤੇ ਉਹ ਮੈਂ ਕਿਹਾ ਡਾਕਟਰ ਦੇ ਬੂਹੇ ਗਾੜੀ ਆ, ਪਤਾ ਕੀ ਗੱਲ ਹੋ ਗਈ ਤੇ ਡਾਕਟਰ ਵੀ ਰਿਹਾ ਇੱਥੇ ਖਲੋਤੇ ਦੋਵੇਂ ਹੀ। ਉੱਥੋਂ ਜੋ ਵੇਖਿਆ ਤੇ ਉਹ ਮੇਰੀ ਨੂੰਹ ਦੀ ਡਾਡਾ ਨਿਕਲ ਗਈ ਤੇ ਮੈਂ ਭੱਜ ਕੇ ਨੱਠ ਆਇਆ। ਮੈਂ ਕਿਹਾ ਪਤਾ ਨੀ ਕੀ ਗੱਲ ਹੋਈ ਆ, ਮੈਨੂੰ ਖੜੇ।